ਵੇਖੋ ਖਾਂ, ਕਿੰਨੇ ਸੋਹਣੇ ਨੇ ਦੋਨੋਂ। ਸ਼ੁਰੂਆਤ ਕੁੜੀ ਤੋਂ ਕਰਦੇ ਹਾਂ। ਨਿੱਕੀ ਯਾਦਵ ਦਾ ਜਨਮ ਹਰਿਆਣਾ ਦੇ ਝੱਜਰ ਦੇ ਖੀਰੀ ਕੁਮਾਰ ਪਿੰਡ 'ਚ ਹੋਇਆ ਸੀ। ਪਿਤਾ ਸੁਨੀਲ ਯਾਦਵ ਦਾ Gurgaon 'ਚ ਮੋਟਰ ਰਿਪੇਅਰ ਦਾ ਬਿਜ਼ਨਸ ਹੈ। ਤਿੰਨ ਭੈਣ ਭਰਾਵਾਂ 'ਚੋਂ ਨਿੱਕੀ ਸਭ ਤੋਂ ਵੱਡੀ ਹੁੰਦੀ ਹੈ। ਆਪਣੀ ਇਨੀਸ਼ੀਅਲ ਐਜੂਕੇਸ਼ਨ ਉਹ ਹਰਿਆਣਾ ਦੇ ਝੱਜਰ ਤੋਂ ਹੀ ਲੈਂਦੀ ਹੈ, ਪਰ ਹੁਣ ਉਹ ਵਕਤ ਆਉਂਦਾ ਹੈ ਜਦੋਂ ਹਾਇਰ ਐਜੂਕੇਸ਼ਨ ਲਈ ਨਿੱਕੀ ਨੂੰ ਬਾਹਰ ਨਿਕਲਣਾ ਪੈਂਦਾ ਹੈ। 2018 ਦਾ ਸਾਲ ਹੁੰਦਾ ਹੈ। ਉਹ Delhi medical entrance test NEET ਲਈ ਇੱਕ ਕੋਚਿੰਗ ਸੈਂਟਰ 'ਚ ਦਾਖਲਾ ਲੈ ਲੈਂਦੀ ਹੈ। ਉਹ ਰੋਜ਼ ਉੱਤਮ ਨਗਰ ਕੋਚਿੰਗ ਲਈ ਜਾਂਦੀ ਹੈ ਇੱਕੋ ਬੱਸ ਥਾਣੀ। ਉਸੇ ਬੱਸ 'ਚ ਉਸ ਦੀ ਮੁਲਾਕਾਤ Sahil Gehlot ਨਾਂ ਦੇ ਮੁੰਡੇ ਨਾਲ ਹੁੰਦੀ ਹੈ। Sahil Gehlot Delhi ਦੇ ਨਜਫਗੜ੍ਹ ਤੋਂ ਹੁੰਦਾ ਹੈ। ਸਾਹਿਲ ਸਟਾਫ ਇਲੈਕਸ਼ਨ ਕਮਿਸ਼ਨ ਯਾਨੀ ਕਿ SSC ਦੀ ਤਿਆਰੀ ਕਰ ਰਿਹਾ ਹੁੰਦਾ ਹੈ। ਉਹ ਵੀ ਉੱਤਮ ਨਗਰ ਦੇ ਕੋਚਿੰਗ ਸੈਂਟਰ ਤੋਂ ਹੀ ਪ੍ਰਿਪੇਅਰ ਕਰ ਰਿਹਾ ਹੁੰਦਾ ਹੈ, ਯਾਨੀ ਉਹੀ ਏਰੀਆ ਜਿੱਥੋਂ ਨਿੱਕੀ ਵੀ ਕੋਚਿੰਗ ਲੈ ਰਹੀ ਹੁੰਦੀ ਆ। ਹੁਣ ਦੋਵਾਂ ਦੇ ਟਾਈਮਿੰਗਸ ਵੀ ਆਉਣ ਜਾਣ ਦੇ ਸੇਮ ਹੁੰਦੇ ਨੇ, ਸੋ ਬੱਸ ਸੇਮ, ਵਕਤ ਸੇਮ, ਉਮਰ ਵੀ ਲਗਭਗ ਸੇਮ ਤੇ ਦੇਖਣ 'ਚ ਸੁਹੱਪਣ ਵੀ ਸੇਮ। ਸੋ ਦੋਵਾਂ 'ਚ ਬੱਸ 'ਚ ਹੀ ਅਟਰੈਕਸ਼ਨ ਜਿਹੀ ਹੋ ਜਾਂਦੀ ਹੈ। ਪਹਿਲਾਂ ਤਾਂ ਕਿਸੇ ਦੀ ਵੀ ਦੋਵਾਂ 'ਚੋਂ ਹਿੰਮਤ ਨਹੀਂ ਪੈਂਦੀ ਗੱਲ ਕਰਨ ਦੀ, ਪਰ ਕਹਾਣੀ ਅੱਖਾਂ ਅੱਖਾਂ 'ਚ ਚੱਲ ਰਹੀ ਹੁੰਦੀ ਹੈ। ਪਰ ਫਿਰ ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਟਾਈਮ ਬਰਬਾਦ ਕਿੱਥੇ ਕਰਦੇ ਨੇ, ਉਹ ਦੋਵੇਂ ਆਪਸ 'ਚ ਗੱਲ ਕਰਨਾ ਸ਼ੁਰੂ ਕਰ ਦਿੰਦੇ ਨੇ। ਉੱਥੋਂ ਦੋਵਾਂ ਦੀ ਦੋਸਤੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਪਿਆਰ 'ਚ ਪੈ ਜਾਂਦੇ ਨੇ। ਹੁਣ ਕਿਤੇ-ਕਿਤੇ ਇਹ ਜਾਣਕਾਰੀ ਮੌਜੂਦ ਹੈ ਕਿ ਰਿਲੇਸ਼ਨਸ਼ਿਪ 'ਚ ਆਉਣ ਤੋਂ ਬਾਅਦ ਦੋਵੇਂ ਲਿਵ ਇਨ 'ਚ ਰਹਿਣਾ ਸ਼ੁਰੂ ਕਰ ਦਿੰਦੇ ਨੇ, ਪਰ ਫਿਰ ਇਸ ਦੀ ਪੁਸ਼ਟੀ ਅਸੀਂ ਨਹੀਂ ਕਰਦੇ। ਹਾਲਾਂਕਿ ਫਿਰ ਕੋਵਿਡ ਆ ਜਾਂਦਾ ਹੈ, ਲਾਕਡਾਊਨ ਲੱਗ ਜਾਂਦਾ ਹੈ, ਸਾਰੇ ਕੋਚਿੰਗ ਸੈਂਟਰਸ ਵੀ ਬੰਦ ਹੋ ਜਾਂਦੇ ਨੇ ਤੇ ਇਹ ਦੋਨੋਂ ਵੀ ਆਪਣੇ ਆਪਣੇ ਪਿੰਡ ਚਲੇ ਜਾਂਦੇ ਨੇ। ਪਰ ਜਿਵੇਂ ਹੀ ਲਾਕਡਾਊਨ ਖੁੱਲਦਾ, ਹਟਦਾ, ਦੋਵੇਂ ਫਿਰ ਵਾਪਸ ਆ ਜਾਂਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਨਿੱਕੀ ਦੇ ਪਿਤਾ ਸੁਨੀਲ ਯਾਦਵ ਨੇ ਇਹ ਸਾਫ਼-ਸਾਫ਼ ਕਿਹਾ ਸੀ ਕਿ ਨਿੱਕੀ ਕਦੀ ਵੀ ਸਾਹਿਲ ਨਾਲ ਲਿਵ ਇਨ 'ਚ ਨਹੀਂ ਸੀ, ਬਲਕਿ ਉਹ Delhi 'ਚ ਆਪਣੀ ਛੋਟੀ ਭੈਣ ਦੇ ਨਾਲ ਕਿਰਾਏ ਦੇ ਘਰ ਵਿੱਚ ਰਹਿੰਦੀ ਸੀ। ਇਹ ਵੀ ਜਾਣਕਾਰੀ ਮਿਲਦੀ ਹੈ ਕਿ ਸਾਹਿਲ ਅਤੇ ਨਿੱਕੀ ਦੋਵੇਂ ਮਨਾਲੀ, ਰਿਸ਼ੀਕੇਸ਼, ਹਰਿਦੁਆਰ, ਦੇਹਰਾਦੂਨ ਸਣੇ ਕਈ ਥਾਵਾਂ ਤੇ ਘੁੰਮਣ ਵੀ ਗਏ ਹੁੰਦੇ ਨੇ। ਸੋ ਅਸੂਲ ਇਹੀ ਕਹਿੰਦੇ ਨੇ ਕਿ ਇਸ ਗੱਲ ਦੀ ਪੁਸ਼ਟੀ ਨਾ ਕੀਤੀ ਜਾਏ ਕਿ ਉਹ ਇਕੱਠੇ ਰਹਿ ਰਹੇ ਸਨ, ਕਿਉਂਕਿ ਇਸ ਦਾ ਕੋਈ ਵਾਜਬ ਪ੍ਰੂਫ ਨਹੀਂ। ਖੈਰ, ਇਹਨਾਂ ਦਾ ਪਿਆਰ ਇਸ ਵਕਤ ਬੜੀ ਡੀਪ ਸਟੇਜ ਤੇ ਹੁੰਦਾ ਹੈ। ਦੋਵਾਂ ਨੂੰ ਇੱਕ ਦੂਜੇ ਦੇ ਇਲਾਵਾ ਕੁਝ ਦਿਖ ਹੀ ਨਹੀਂ ਰਿਹਾ ਹੁੰਦਾ। ਨਤੀਜਨ ਨਿੱਕੀ ਨੀਟ ਦੇ ਪੇਪਰ ਚੋਂ ਰਹਿ ਜਾਂਦੀ ਹੈ ਤੇ ਸਾਹਿਲ SSC ਦਾ ਕਲੀਅਰ ਨਹੀਂ ਕਰ ਪਾਉਂਦਾ। ਫੇਲ ਹੋਣ ਤੋਂ ਬਾਅਦ ਦੋਵੇਂ ਗ੍ਰੇਟਰ ਨੋਇਡਾ ਦੇ Galgotias College of Engineering and Technology ਵਿੱਚ ਐਡਮਿਸ਼ਨ ਲੈ ਲੈਂਦੇ ਨੇ। ਸਾਹਿਲ ਲੈਂਦਾ ਹੈ ਫਾਰਮੇਸੀ 'ਚ ਐਡਮਿਸ਼ਨ ਤੇ ਨਿੱਕੀ ਲੈਂਦੀ ਹੈ ਇੰਗਲਿਸ਼ ਆਨਰਸ ਦੇ ਨਾਲ ਮਾਸਟਰਸ ਆਫ ਆਰਟਸ 'ਚ ਐਡਮਿਸ਼ਨ। ਹੁਣ ਪਿਆਰ ਤੇ ਪੜ੍ਹਾਈ ਦੋਵੇਂ ਨਾਲ-ਨਾਲ ਚੱਲ ਰਹੇ ਹੁੰਦੇ ਨੇ। ਕਦੀ-ਕਦੀ ਇਹਨਾਂ ਦੋਵਾਂ 'ਚ ਕਪਲਸ ਵਾਂਗ ਛੋਟੇ-ਮੋਟੇ ਝਗੜੇ ਵੀ ਹੁੰਦੇ ਨੇ, ਪਰ ਇਹਨਾਂ ਦਾ ਰਿਸ਼ਤਾ ਹਿਲਦਾ ਨਹੀਂ। ਘੱਟੋ-ਘੱਟ ਲੱਗਦਾ ਤਾਂ ਇਹੀ ਹੈ, ਪਰ ਅਜਿਹਾ ਹੁੰਦਾ ਹੈ?
ਅੱਗੇ ਇਸ ਦਾ ਜਵਾਬ ਮਿਲ ਜਾਏਗਾ। ਵੈਲੈਂਟਾਈਨਸ ਦਾ ਦਿਨ ਹੁੰਦਾ, ਯਾਨੀ 14 ਫਰਵਰੀ 2023 ਦਾ। ਹੁਣ ਅਰਬਨ ਕਪਲਸ ਦੀ ਤਰ੍ਹਾਂ ਤੁਹਾਨੂੰ ਲੱਗੇਗਾ ਕਿ ਸਾਹਿਲ ਨਿੱਕੀ ਨੂੰ ਵੈਲੈਂਟਾਈਨ ਡੇਟ ਤੇ ਲੈ ਗਿਆ ਹੋਣਾ, ਪਰ ਨਹੀਂ। ਇਸ ਦਿਨ Delhi ਪੁਲਿਸ ਦੀ ਐਂਟਰੀ ਹੁੰਦੀ ਹੈ ਤੇ ਉਹ ਸਾਹਿਲ ਤੇ ਨਿੱਕੀ ਦੇ ਰਿਸ਼ਤੇ ਬਾਰੇ ਜੋ ਦੱਸਦੀ ਹੈ, ਉਸ ਤੋਂ ਬਾਅਦ ਸਿਰਫ Delhi ਨਹੀਂ, ਹਰਿਆਣਾ ਨਹੀਂ, ਪੰਜਾਬ ਨਹੀਂ, ਬਲਕਿ ਪੂਰਾ ਦੇਸ਼ ਹੀ ਹਿਲ ਜਾਂਦਾ ਹੈ। ਪੁਲਿਸ ਦੱਸਦੀ ਹੈ ਕਿ 11 ਫਰਵਰੀ 2023 ਨੂੰ ਨਿੱਕੀ ਦੇ ਫਾਦਰ ਉਹਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਦਾ ਨੰਬਰ ਸਵਿਚਡ ਆਫ ਆਉਂਦਾ ਹੈ। ਹੁਣ ਪਿਤਾ ਨਿੱਕੀ ਨਾਲ ਰਹਿ ਰਹੀ ਛੋਟੀ ਭੈਣ ਨੂੰ ਫੋਨ ਕਰਦੇ ਨੇ ਕਿ ਨਿੱਕੀ ਕਿੱਥੇ ਹੈ, ਉਸ ਦਾ ਫੋਨ ਬੰਦ ਆ ਰਿਹਾ ਹੈ। ਅੱਗੋਂ ਉਹ ਕਹਿੰਦੀ ਆ ਕਿ ਉਹ ਗੋਆ ਘੁੰਮਣ ਗਈ ਹੋਈ ਹੈ। ਪਿਤਾ ਹੈਰਾਨ ਹੁੰਦੇ ਨੇ ਕਿ ਇਦਾਂ ਬਿਨਾਂ ਦੱਸੇ ਘੁੰਮਣ ਉਹ ਕਿੱਦਾਂ ਜਾ ਸਕਦੀ ਹੈ। ਉਹ ਪੁਸ਼ਟੀ ਲਈ ਨਿੱਕੀ ਦੇ ਹੋਰ ਫਰੈਂਡਸ ਨੂੰ ਵੀ ਫੋਨ ਕਰਦੇ ਨੇ, ਪਰ ਕਿਸੇ ਨੂੰ ਵੀ ਨਿੱਕੀ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਫਿਰ ਉਹ ਕੁਝ ਹੋਰ ਦੋਸਤਾਂ ਨੂੰ ਵੀ ਫੋਨ ਲਾਉਂਦੇ ਨੇ ਟੈਨਸ਼ਨ 'ਚ, ਤਾਂ ਇੱਕ ਦੋਸਤ ਦੱਸਦਾ ਹੈ ਕਿ ਉਸਨੇ ਨਿੱਕੀ ਨੂੰ ਆਖਰੀ ਵਾਰ ਸਾਹਿਲ ਨਾਲ ਵੇਖਿਆ ਸੀ। ਹੁਣ ਨਿੱਕੀ ਦੇ ਪਿਤਾ ਸੁਨੀਲ ਯਾਦਵ ਨਿੱਕੀ ਦੀ ਛੋਟੀ ਭੈਣ ਤੋਂ Sahil Gehlot ਦਾ ਨੰਬਰ ਲੈਂਦੇ ਨੇ। ਉਹ ਸਾਹਿਲ ਨੂੰ ਫੋਨ ਕਰਦੇ ਨੇ ਕਿ ਨਿੱਕੀ ਕਿੱਥੇ ਹੈ। ਸਾਹਿਲ ਕਹਿੰਦਾ ਹੈ ਕਿ ਮੈਨੂੰ ਨਿੱਕੀ ਬਾਰੇ ਕੁਝ ਵੀ ਨਹੀਂ ਪਤਾ, ਮੈਂ ਤਾਂ ਆਪਣੇ ਵਿਆਹ 'ਚ ਬਿਜ਼ੀ ਹਾਂ, ਉਹ ਦੇਹਰਾਦੂਨ ਜਾਂ ਮਸੂਰੀ ਘੁੰਮਣ ਗਈ ਹੋਏਗੀ, ਬਾਕੀ ਮੇਰਾ ਉਸ ਨਾਲ ਕਿਸੇ ਵੀ ਤਰ੍ਹਾਂ ਦਾ ਹੁਣ ਕੋਈ ਕੰਟੈਕਟ ਨਹੀਂ ਹੈਗਾ। ਇਹ ਕਹਿ ਕੇ ਉਹ ਫੋਨ ਰੱਖ ਦਿੰਦਾ ਹੈ। ਹੁਣ ਉਹ ਤਾਂ ਪਿਓ ਹੈ, ਆਪਣੀ ਧੀ ਦਾ ਪਤਾ ਲਗਾਉਣ ਲਈ ਕਿਸੇ ਹੱਦ ਤੱਕ ਵੀ ਜਾਏਗਾ। ਨਿੱਕੀ ਦੇ ਪਾਪਾ ਕਿਸੇ ਤਰ੍ਹਾਂ ਸਾਹਿਲ ਦੇ ਪਿਤਾ ਦਾ ਨੰਬਰ ਕਿਸੇ ਤਰ੍ਹਾਂ ਅਰੇਂਜ ਕਰ ਲੈਂਦੇ ਨੇ ਤੇ ਅਰੇਂਜ ਕਰਕੇ 12 ਫਰਵਰੀ ਨੂੰ ਉਹਨਾਂ ਨੂੰ ਫੋਨ ਲਾ ਲੈਂਦੇ ਨੇ। ਅੱਗੋਂ ਉਧਰੋਂ ਵੀ ਇਹੀ ਜਵਾਬ ਮਿਲਦਾ ਹੈ ਕਿ ਮੈਨੂੰ ਤੁਹਾਡੀ ਬੇਟੀ ਬਾਰੇ ਕੁਝ ਨਹੀਂ ਪਤਾ। ਅਜੇ ਨਿੱਕੀ ਦੇ ਪਾਪਾ ਆਪਣੇ ਲੈਵਲ ਤੇ ਨਿੱਕੀ ਨੂੰ ਲੱਭ ਹੀ ਰਹੇ ਹੁੰਦੇ ਨੇ ਕਿ 13 ਫਰਵਰੀ 2023 ਨੂੰ Delhi ਪੁਲਿਸ ਨੂੰ ਕਿਸੇ ਗੁੰਮਨਾਮ ਜਾਂ ਕਥਿਤ ਤੌਰ ਤੇ ਪੁਲਿਸ ਦੇ ਹੀ ਇੱਕ ਮੁਖਬਰ ਦਾ ਫੋਨ ਆਉਂਦਾ ਹੈ ਕਿ ਨਜਫਗੜ੍ਹ ਦੇ ਇੱਕ ਢਾਬਾ ਮਾਲਕ ਨੇ ਇੱਕ ਕੁੜੀ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਢਾਬੇ ਦੇ ਅੰਦਰ ਹੀ ਲੁਕਾਇਆ ਹੋਇਆ। ਹੁਣ ਪੁਲਿਸ ਉੱਥੇ ਪਹੁੰਚਦੀ ਹੈ। ਪੁਲਿਸ ਕਿਸੇ ਤਰ੍ਹਾਂ ਅੰਦਰ ਐਂਟਰ ਕਰਦੀ ਹੈ। ਜਦੋਂ ਅੰਦਰ ਜਾ ਕੇ ਚੈੱਕ ਕਰਦੀ ਹੈ ਤਾਂ ਉਹਨੂੰ ਕੁਝ ਮਿਲਦਾ ਨਹੀਂ, ਪਰ ਫਿਰ ਉਹ ਫ੍ਰਿਜ ਖੋਲਦੀ ਹੈ ਤੇ ਫ੍ਰਿਜ 'ਚ ਸੱਚੀ ਇੱਕ ਕੁੜੀ ਦੀ ਲਾਸ਼ ਪਈ ਹੁੰਦੀ ਹੈ। ਇਹ ਲਾਸ਼ ਨਿੱਕੀ ਯਾਦਵ ਦੀ ਹੀ ਹੁੰਦੀ ਹੈ। ਹੁਣ ਕੁਝ ਖਬਰਾਂ ਦੇ ਮੁਤਾਬਕ ਪੁਲਿਸ ਨੇ ਉਸ ਗੁੰਮਨਾਮ ਕਾਲ ਤੇ ਇਹ ਕਾਰਵਾਈ ਨਹੀਂ ਕੀਤੀ, ਬਲਕਿ ਜਦੋਂ ਨਿੱਕੀ ਦੇ ਪਿਤਾ ਆਪਣੀ ਧੀ ਨਾਲ ਸੰਪਰਕ ਨਹੀਂ ਕਰ ਪਾ ਰਹੇ ਸਨ ਤਾਂ ਉਹਨਾਂ ਨੇ ਪੁਲਿਸ ਨੂੰ ਕੰਟੈਕਟ ਕੀਤਾ ਸੀ। ਜਦੋਂ ਪੁਲਿਸ ਨਿੱਕੀ ਦੇ ਨਾਲ ਰਹਿ ਰਹੀ ਛੋਟੀ ਭੈਣ ਤੋਂ ਪੁੱਛਤਾਛ ਕਰਦੀ ਹੈ ਤਾਂ ਉਹ ਸਾਹਿਲ ਦਾ ਨਾਮ ਲੈਂਦੀ ਹੈ। ਫਿਰ ਪੁਲਿਸ ਸਾਹਿਲ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਸਾਹਿਲ ਦਾ ਨੰਬਰ ਸਵਿਚਡ ਆਫ ਹੁੰਦਾ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਸਾਹਿਲ ਦੇ ਜੱਦੀ ਘਰ 'ਚ ਜਾਂਦੇ ਨੇ, ਪਰ ਉਹਨਾਂ ਨੂੰ ਉੱਥੇ ਵੀ ਕੁਝ ਨਹੀਂ ਮਿਲਦਾ। ਪਰ ਫਿਰ ਪੁਲਿਸ ਦੀ ਤੇਜ਼ੀ ਨਾਲ ਉਹ ਸਾਹਿਲ ਨੂੰ ਦਬੋਚ ਹੀ ਲੈਂਦੀ ਹੈ। ਲਾਸ਼ ਮਿਲਣ ਦੇ ਬਾਅਦ ਮੀਡੀਆ 'ਚ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਲਿਵ ਇਨ 'ਚ ਰਹਿ ਰਹੇ ਇੱਕ ਬॉयਫ੍ਰੈਂਡ ਨੇ ਆਪਣੀ ਗਰਲਫ੍ਰੈਂਡ ਨੂੰ ਮਾਰਤਾ ਤੇ ਫ੍ਰਿਜ 'ਚ ਪਾਤਾ। ਪਰ ਇਸ ਤੋਂ ਬਾਅਦ ਘੋਖ ਕਰਨ ਤੇ ਜੋ ਸੱਚ ਸਾਹਮਣੇ ਆਉਂਦਾ ਹੈ, ਉਹ ਸਭ ਨੂੰ ਹੋਰ ਵੀ ਜ਼ਿਆਦਾ ਹੈਰਾਨ ਕਰ ਦਿੰਦਾ ਹੈ। ਜਿਹਨੂੰ ਮੀਡੀਆ ਬਾਰ-ਬਾਰ ਸਾਹਿਲ ਦੀ ਗਰਲਫ੍ਰੈਂਡ ਕਹਿ ਰਿਹਾ ਹੁੰਦਾ ਹੈ, ਉਹ ਅਸਲ 'ਚ ਸਾਹਿਲ ਦੀ ਵਾਈਫ ਹੁੰਦੀ ਹੈ। ਜਦੋਂ ਦੋਵੇਂ ਡੂੰਘੇ ਪਿਆਰ 'ਚ ਹੁੰਦੇ ਨੇ ਤਾਂ 1 ਅਕਤੂਬਰ 2020 ਨੂੰ ਦੋਵੇਂ ਗ੍ਰੇਟਰ ਨੋਇਡਾ ਦੇ ਆਰਿਆ ਸਮਾਜ ਮੰਦਿਰ 'ਚ ਵਿਆਹ ਕਰ ਲੈਂਦੇ ਨੇ। ਇਹ ਤਸਵੀਰ ਤੇ ਵਿਆਹ ਦਾ ਸਰਟੀਫਿਕੇਟ ਪੁਲਿਸ ਨੂੰ ਉਦੋਂ ਮਿਲਦਾ ਹੈ ਜਦੋਂ ਉਹ ਨਿੱਕੀ ਦੇ ਰੂਮ ਦੀ ਤਲਾਸ਼ੀ ਲੈਂਦੇ ਨੇ। ਮੰਦਿਰ ਦੀ ਰੈਕੋਰਡ ਬੁੱਕ 'ਚ ਵੀ ਵਿਆਹ ਦੀ ਕਨਫਰਮੇਸ਼ਨ ਹੋ ਜਾਂਦੀ ਹੈ। ਇਹ ਦੋਵੇਂ ਆਪਣੇ ਘਰਦਿਆਂ ਨੂੰ ਵਿਆਹ ਬਾਰੇ ਨਹੀਂ ਦੱਸਦੇ। ਵਕਤ ਅੱਗੇ ਲੰਘਦਾ ਹੈ ਤਾਂ ਸਾਹਿਲ ਦੇ ਪਰਿਵਾਰ ਵਾਲੇ ਉਸ ਤੇ ਵਿਆਹ ਦਾ ਪ੍ਰੈਸ਼ਰ ਬਣਾਉਂਦੇ ਨੇ। ਉਹ ਮਨਾ ਕਰਦਾ ਹੈ, ਪਰ ਜਦੋਂ ਦਬਾਅ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਕਿ ਨਹੀਂ, ਵਿਆਹ ਕਰਨਾ ਹੀ ਕਰਨਾ ਹੈ, ਤਾਂ ਉਹ ਸੱਚ ਦੱਸ ਦਿੰਦਾ ਹੈ ਕਿ ਉਸਨੇ ਨਿੱਕੀ ਯਾਦਵ ਨਾਂ ਦੀ ਕੁੜੀ ਨਾਲ 2020 'ਚ ਹੀ ਵਿਆਹ ਕਰ ਲਿਆ ਸੀ। ਪਰਿਵਾਰ ਵਾਲੇ ਬਹੁਤ ਗੁੱਸਾ ਹੁੰਦੇ ਨੇ। ਉਹ ਕਹਿੰਦੇ ਨੇ ਕਿ ਜਿੰਨੀ ਜਲਦੀ ਹੋ ਸਕੇ ਨਿੱਕੀ ਤੋਂ ਪਿੱਛਾ ਛੁਡਾ ਤੇ ਸਾਡੀ ਮਰਜ਼ੀ ਦੀ ਕੁੜੀ ਨਾਲ ਵਿਆਹ ਕਰ। ਸਾਹਿਲ ਮੰਨ ਜਾਂਦਾ ਹੈ ਤੇ ਫਿਰ ਸਾਜ਼ਿਸ਼ਾਂ ਵੱਲ ਨੂੰ ਆ ਜਾਂਦਾ ਹੈ। ਇਸੇ ਦੇ ਤਹਿਤ 9 ਫਰਵਰੀ 2023 ਨੂੰ ਬੜੀ ਹੀ ਧੂਮ-ਧਾਮ ਨਾਲ ਘਰਦਿਆਂ ਦੀ ਮਰਜ਼ੀ ਨਾਲ ਸਾਹਿਲ ਦੀ ਦਿਨ 'ਚ ਐਂਗੇਜਮੈਂਟ ਹੋ ਜਾਂਦੀ ਹੈ ਤੇ 10 ਫਰਵਰੀ ਨੂੰ ਹੀ ਵਿਆਹ ਹੁੰਦਾ ਹੈ ਅਗਲੇ ਦਿਨ। ਫਿਰ ਦੇਰ ਰਾਤ 1:30 ਵਜੇ, ਜਿਸ ਦਿਨ ਐਂਗੇਜਮੈਂਟ ਹੁੰਦੀ ਹੈ, ਸਾਹਿਲ ਆਪਣੀ ਪਹਿਲੀ ਵਾਈਫ ਨਿੱਕੀ ਯਾਦਵ ਦੇ ਅਪਾਰਟਮੈਂਟ 'ਚ ਜਾਂਦਾ ਹੈ। ਸੀਸੀਟੀਵੀ ਫੁਟੇਜ ਦੇ ਮੁਤਾਬਕ ਸਾਹਿਲ ਇੱਥੇ 2-3 ਘੰਟੇ ਰੁਕਦਾ ਹੈ। ਉੱਥੇ ਉਹ ਨਿੱਕੀ ਨਾਲ ਗੋਆ ਜਾਣ ਦਾ ਪਲਾਨ ਬਣਾਉਂਦਾ ਹੈ। ਉਹ ਸਵੇਰੇ ਸਵੇਰੇ 7 ਵਜੇ ਘਰੋਂ ਨਿਕਲਦੇ ਨੇ ਤੇ Delhi ਦੇ ਨਿਜ਼ਾਮੁਦੀਨ ਸਟੇਸ਼ਨ ਤੋਂ ਗੋਆ ਦੀਆਂ ਟ੍ਰੇਨ ਟਿਕਟਸ ਲੈਂਦੇ ਨੇ। ਕਾਫੀ ਦੇਰ ਠਹਿਰਨ ਤੋਂ ਬਾਅਦ ਵੀ ਸਾਹਿਲ ਦੀ ਟ੍ਰੇਨ ਟਿਕਟ ਕਨਫਰਮ ਨਹੀਂ ਹੁੰਦੀ, ਸੋ ਉਹ ਟ੍ਰੇਨ ਨਹੀਂ ਪਕੜ ਪਾਉਂਦਾ। ਹੁਣ ਇਹ ਸੋਚਦੇ ਨੇ ਕਿ ਘਰ ਤਾਂ ਨਹੀਂ ਜਾਣਾ, ਨਿਕਲੇ ਆਂ ਤਾਂ ਘੁੰਮ ਕੇ ਹੀ ਆਵਾਂਗੇ, ਸੋ ਇਹ ਇਨਸਟੈਂਟ ਹਿਮਾਚਲ ਦਾ ਪਲਾਨ ਬਣਾ ਲੈਂਦੇ ਨੇ। ਇਹ ਆਪਣੀ ਵਰਨਾ ਕਾਰ ਆਨੰਦ ਵਿਹਾਰ ਰੇਲਵੇ ਸਟੇਸ਼ਨ ਵੱਲ ਮੋੜ ਲੈਂਦਾ ਹੈ, ਪਰ ਫਿਰ ਕਿਸੇ ਕਾਰਨ ਵਜੋਂ ਇਹ ਵੀ ਪਲਾਨ ਸਿਰੇ ਨਹੀਂ ਚੜ੍ਹਦਾ। ਹੁਣ ਉਹ ਬੱਸ ਤੇ ਹਿਮਾਚਲ ਜਾਣ ਦਾ ਪਲਾਨ ਬਣਾਉਂਦੇ ਨੇ। ਇਸ ਤੋਂ ਬਾਅਦ ਸਾਹਿਲ ਆਪਣੀ ਗੱਡੀ ਕਸ਼ਮੀਰੀ ਗੇਟ ਦੇ ਕੋਲ ਨਿਗਮਬੋਧ ਘਾਟ ਦੇ ਕੋਲ ਲਿਆ ਕੇ ਇੱਕ ਪੇੜ ਦੇ ਥੱਲੇ ਖੜ੍ਹੀ ਕਰ ਦਿੰਦਾ ਹੈ। ਸਾਹਿਲ ਤੇ ਨਿੱਕੀ ਅਜੇ ਕਾਰ 'ਚ ਹੀ ਹੁੰਦੇ ਨੇ। ਬਾਰ-ਬਾਰ ਪਲਾਨ ਬਦਲੇ ਜਾਣ ਤੇ ਦੋਵਾਂ 'ਚ ਤਗੜੀ ਤਗੜੀ ਬਹਿਸ ਹੁੰਦੀ ਹੈ। ਇਸੇ ਝਗੜੇ ਦਰਮਿਆਨ ਇਲਜ਼ਾਮਾਂ ਮੁਤਾਬਕ ਸਾਹਿਲ ਕਾਰ 'ਚ ਪਈ ਫੋਨ ਚਾਰਜਿੰਗ ਕੇਬਲ ਯਾਨੀ ਤਾਰ ਨਾਲ ਨਿੱਕੀ ਦਾ ਗਲਾ ਦਬਾ ਦਿੰਦਾ ਹੈ ਤੇ ਉਦੋਂ ਤੱਕ ਨਹੀਂ ਛੱਡਦਾ ਜਿੰਨੀ ਦੇਰ ਤੱਕ ਨਿੱਕੀ ਪ੍ਰਾਣ ਨਹੀਂ ਛੱਡ ਦਿੰਦੀ। ਫਿਰ ਸਾਹਿਲ ਨਿੱਕੀ ਨੂੰ ਚੰਗੀ ਤਰ੍ਹਾਂ ਸੀਟ ਤੇ ਬਿਠਾ ਦਿੰਦਾ ਹੈ ਤੇ ਉਹਨੂੰ ਸੀਟ ਬੈਲਟ ਲਗਾ ਦਿੰਦਾ ਹੈ ਕਿ ਦੇਖਣ 'ਚ ਲੱਗੇ ਕਿ ਕੋਈ ਸੌਂ ਰਿਹਾ ਹੈ। ਹੁਣ ਇੱਕ ਲਾਸ਼ ਨੂੰ ਇੱਕ ਕਾਰ ਦੀ ਅਗਲੀ ਸੀਟ ਤੇ ਸੀਟ ਬੈਲਟ ਨਾਲ ਬੰਨ੍ਹ ਕੇ ਉਹ 44-45 ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੈ।
ਅੱਜ 10 ਫਰਵਰੀ ਹੁੰਦੀ ਹੈ, ਜਿਸ ਦਿਨ ਉਹਦਾ ਵਿਆਹ ਰੱਖਿਆ ਹੁੰਦਾ ਹੈ ਸਾਹਿਲ ਦਾ। ਉਹ ਰਾਤ ਬਸ ਗੱਡੀ ਘੁਮਾਉਂਦਾ ਰਹਿੰਦਾ ਹੈ, ਉਸ ਨੂੰ ਸੁੱਝ ਨਹੀਂ ਰਿਹਾ ਹੁੰਦਾ ਕਿ ਉਹ ਕਿੱਥੇ ਜਾਏ। ਸਾਹਿਲ ਦੀ ਕਾਰ ਦੇ ਸ਼ੀਸ਼ੇ ਕਾਲੇ ਯਾਨੀ ਟਿੰਟਡ ਗਲਾਸ ਹੁੰਦੇ ਨੇ, ਜੋ ਕਿ ਟ੍ਰੈਫਿਕ ਨਿਯਮਾਂ ਦੇ ਖਿਲਾਫ ਨੇ ਅਤੇ ਜਿਸ ਦੇ ਲਈ ਬਕਾਇਦਾ ਚਲਾਨ ਕੱਟਦੇ ਨੇ। ਹੁਣ ਇੱਥੇ ਸਵਾਲ ਇਹ ਹੈ ਕਿ ਸਾਹਿਲ ਕਾਲੇ ਸ਼ੀਸ਼ੇ ਵਾਲੀ ਕਾਰ ਦੇ ਨਾਲ 44 ਕਿਲੋਮੀਟਰ ਤੱਕ Delhi ਦੀਆਂ ਸੜਕਾਂ ਤੇ ਘੁੰਮਦਾ ਹੈ, ਪਰ ਇੱਕ ਵੀ ਰੈੱਡ ਲਾਈਟ, ਨਾਕੇ ਜਾਂ ਬੈਰੀਗੇਡ ਦੇ ਆਸੇ-ਪਾਸੇ ਪੁਲਿਸ ਵਾਲੇ ਉਹਨੂੰ ਰੋਕਦੇ ਨਹੀਂ। ਇੱਧਰ ਸਾਹਿਲ ਲਾਸ਼ ਲੈ ਕੇ ਘੁੰਮ ਰਿਹਾ ਹੁੰਦਾ ਹੈ, ਉਧਰੋਂ ਉਸਦੇ ਪਰਿਵਾਰ ਤੋਂ ਲਗਾਤਾਰ ਫੋਨ ਆ ਰਹੇ ਹੁੰਦੇ ਨੇ ਕਿ ਕਿੱਥੇ ਹੈ ਤੂੰ, ਅੱਜ ਵਿਆਹ ਹੈ ਤੇਰਾ, ਜਲਦੀ ਆ। ਇਸ ਤੇ ਸਾਹਿਲ ਆਪਣੇ ਪਿਤਾ ਨੂੰ ਦੱਸ ਦਿੰਦਾ ਹੈ ਕਿ ਮੈਂ ਨਿੱਕੀ ਨੂੰ ਮਾਰਤਾ ਤੇ ਉਸ ਦੀ ਲਾਸ਼ ਲੈ ਕੇ ਸੜਕਾਂ ਤੇ ਘੁੰਮ ਰਿਹਾ। ਕਥਿਤ ਤੌਰ ਤੇ ਉਸ ਦੇ ਪਿਤਾ ਹੀ ਸਾਹਿਲ ਨੂੰ ਕਹਿੰਦੇ ਨੇ ਕਿ ਤੂੰ ਗੱਡੀ ਆਪਣੇ ਢਾਬੇ ਵੱਲ ਮੋੜ ਲੈ। ਸਾਹਿਲ ਨਿੱਕੀ ਦੀ ਲਾਸ਼ ਲੈ ਕੇ ਰਾਤ ਨਜਫਗੜ੍ਹ ਦੇ ਮਿਤਰਾਵ ਪਿੰਡ ਪਹੁੰਚਦਾ ਹੈ, ਜਿੱਥੇ ਉਸ ਦੀ ਫੈਮਿਲੀ ਇੱਕ ਢਾਬਾ ਚਲਾਉਂਦੀ ਹੁੰਦੀ ਹੈ। ਇਸੇ ਦਿਨ ਸਾਹਿਲ ਦਾ ਵਿਆਹ ਹੁੰਦਾ ਹੈ, ਇਸ ਲਈ ਢਾਬਾ ਕੁਝ ਦਿਨਾਂ ਤੋਂ ਬੰਦ ਹੁੰਦਾ ਹੈ। ਕਥਿਤ ਤੌਰ ਤੇ ਸਾਹਿਲ ਦੇ ਪਿਤਾ ਵੀ ਢਾਬੇ ਵੱਲ ਨੂੰ ਨਿਕਲਦੇ ਨੇ ਤੇ ਆਪਣੇ ਨਾਲ ਆਪਣੇ ਦੋ ਰਿਸ਼ਤੇਦਾਰ ਨਵੀਨ ਤੇ ਆਸ਼ੀਸ਼ ਦੇ ਇਲਾਵਾ ਸਾਹਿਲ ਦੇ ਦੋ ਦੋਸਤ ਅਮਰ ਤੇ ਲੋਕੇਸ਼ ਨੂੰ ਨਾਲ ਲੈ ਕੇ ਨਿਕਲਦੇ ਨੇ। ਤਿੰਨ ਕਾਰਾਂ 'ਚ ਉਹ ਸਾਹਿਲ ਨੂੰ ਢਾਬੇ ਦੇ ਰਸਤੇ 'ਚ ਮਿਲਦੇ ਨੇ ਤੇ ਸਾਰੇ ਫਿਰ ਮਿਲ ਕੇ ਢਾਬੇ ਤੇ ਪਹੁੰਚਦੇ ਨੇ। ਕਮਰੇ ਵਿੱਚ ਨੀਲੇ ਰੰਗ ਦਾ ਇੱਕ ਫਰਿੱਜ ਰੱਖਿਆ ਹੁੰਦਾ ਹੈ। ਮੀਡੀਆ ਰਿਪੋਰਟਸ ਮੁਤਾਬਕ ਉਹ ਫਰਿੱਜ ਦੀਆਂ ਸਾਰੀਆਂ ਟਰੇਜ਼ ਬਾਹਰ ਕੱਢਦੇ ਨੇ ਅਤੇ ਉਸ ਵਿੱਚ ਨਿੱਕੀ ਦੀ ਲਾਸ਼ ਵਾੜ ਦਿੰਦੇ ਨੇ। ਇਸ ਦੇ ਬਾਅਦ ਫਰਿੱਜ ਦਾ ਦਰਵਾਜ਼ੇ ਵਾਲਾ ਹਿੱਸਾ ਦੀਵਾਰ ਦੇ ਵੱਲ ਘੁਮਾ ਦਿੰਦੇ ਨੇ ਤਾਂ ਕਿ ਦਰਵਾਜ਼ਾ ਖੁੱਲ ਵੀ ਜਾਏ ਤਾਂ ਲਾਸ਼ ਬਾਹਰ ਨਾ ਨਿਕਲੇ। ਨਿੱਕੀ ਦੇ ਦੋਵੇਂ ਬੈਗਸ ਨੂੰ ਉਹ ਫਰਿੱਜ ਦੇ ਕੋਲ ਹੀ ਰੱਖ ਦਿੰਦੇ ਨੇ, ਪਰ ਉਸ ਦਾ ਫੋਨ ਉਹ ਆਪਣੇ ਕੋਲ ਰੱਖ ਲੈਂਦਾ ਹੈ ਸਾਹਿਲ। ਫੋਨ ਰੱਖਣ ਤੋਂ ਪਹਿਲਾਂ ਉਹ ਫੋਨ ਤੋਂ ਖੁਦ ਚੈਟਸ ਤੇ ਕਾਲ ਡਿਟੇਲ ਜਿਹੜੀ ਉਹ ਡਿਲੀਟ ਕਰ ਦਿੰਦਾ ਹੈ। ਹੁਣ ਸਾਹਿਲ ਵਿਆਹ ਲਈ ਛੇਤੀ ਨਿਕਲ ਜਾਂਦਾ ਹੈ ਬਾਕੀ ਸਾਰਿਆਂ ਦੇ ਨਾਲ। ਗੱਡੀ ਪਾਉਂਦੇ ਨੇ ਇਹ ਆਪਣੇ ਪਿੰਡ ਵੱਲ, ਕਿਉਂਕਿ ਅੱਜ ਹੀ ਤਾਂ ਸਾਹਿਲ ਦਾ ਵਿਆਹ ਹੁੰਦਾ ਨਾ। ਉਸੇ ਦਿਨ ਬੜੀ ਧੂਮ-ਧਾਮ ਨਾਲ ਸਾਹਿਲ ਦਾ ਦੂਜਾ ਵਿਆਹ ਹੋ ਜਾਂਦਾ ਹੈ। ਅਗਲੇ 2 ਦਿਨਾਂ ਤੱਕ ਯਾਨੀ 11 ਤੇ 12 ਫਰਵਰੀ ਨੂੰ ਸਾਹਿਲ ਦੋ ਵਾਰ ਫਿਰ ਤੋਂ ਢਾਬੇ ਤੇ ਜਾਂਦਾ ਹੈ, ਸਿਰਫ ਇਹ ਦੇਖਣ ਦੇ ਲਈ ਕਿ ਫਰਿੱਜ ਵਿੱਚ ਲਾਸ਼ ਆਪਣੀ ਜਗ੍ਹਾ ਤੇ ਰੱਖੀ ਹੋਈ ਹੈ ਨਾ। ਉਸ ਦਾ ਇਰਾਦਾ ਇਹ ਸੀ ਕਿ ਜਿਵੇਂ ਹੀ ਮੌਕਾ ਮਿਲੇਗਾ ਉਹ ਲਾਸ਼ ਨੂੰ ਫਰਿੱਜ ਤੋਂ ਕੱਢ ਕੇ ਉਸ ਵੱਡੇ ਬੈਗ ਵਿੱਚ ਠੂਸ ਦੇਗਾ ਜੋ ਨਿੱਕੀ ਘਰ ਤੋਂ ਲੈ ਕੇ ਆਈ ਸੀ। ਫਿਰ ਬੈਗ ਲੈ ਕੇ ਜਾ ਕੇ ਕਿਸੇ ਨਦੀ ਵਿੱਚ ਸੁੱਟ ਦੇਗਾ। ਪਰ ਲਾਸ਼ ਟਿਕਾਣੇ ਲਾਉਣ ਦਾ ਮੌਕਾ ਉਹਨੂੰ ਮਿਲਦਾ ਨਹੀਂ, ਕਿਉਂਕਿ ਘਰ ਵਿੱਚ ਵਿਆਹ ਦਾ ਮਾਹੌਲ ਹੁੰਦਾ ਹੈ, ਤਮਾਮ ਮਹਿਮਾਨ ਹੁੰਦੇ ਨੇ, ਘੇਰੇ ਹੋਏ ਹੁੰਦੇ ਨੇ ਉਸ ਨੂੰ। ਇਸ ਦਰਮਿਆਨ ਨਿੱਕੀ ਯਾਦਵ ਦੀ ਤਲਾਸ਼ ਵੀ ਚਾਲੂ ਹੁੰਦੀ ਹੈ, ਜਿਸ ਦਾ ਸੇਕ ਸਾਹਿਲ ਤੱਕ ਵੀ ਪਹੁੰਚਦਾ ਹੈ ਤੇ ਸਾਹਿਲ ਫਾਈਨਲੀ ਗ੍ਰਿਫਤਾਰ ਹੋ ਜਾਂਦਾ ਹੈ। ਪਰ ਅਗੇਨ ਇਸ ਦੀ ਇੱਕ ਦੂਜੀ ਥਿਉਰੀ ਵੀ ਹੈ। ਜਦ ਉਸ ਅਣਜਾਣ ਕਾਲ ਦੇ ਬਾਅਦ ਪੁਲਿਸ ਸਾਹਿਲ ਤੱਕ ਪਹੁੰਚਦੀ ਹੈ, ਫਿਰ ਉਸ ਤੋਂ ਸਖਤੀ ਨਾਲ ਪੁੱਛਤਾਛ ਕਰਦੀ ਹੈ ਤੇ ਉਸ ਤੋਂ ਬਾਅਦ ਸਾਹਿਲ ਸਭ ਉਗਲ ਦਿੰਦਾ ਹੈ। ਉਹ ਪੁਲਿਸ ਨੂੰ ਢਾਬੇ ਤੇ ਲੈ ਕੇ ਜਾਂਦਾ ਹੈ ਤੇ ਉੱਥੋਂ ਨਿੱਕੀ ਦੀ ਮ੍ਰਿਤਕ ਦੇਹ ਬਰਾਮਦ ਕਰ ਲਈ ਜਾਂਦੀ ਹੈ। ਇੱਕ ਹੋਰ ਥਿਉਰੀ ਸੁਣੋ। 9 ਫਰਵਰੀ ਨੂੰ ਜਦੋਂ ਸਾਹਿਲ ਨਿੱਕੀ ਦੇ ਘਰ ਜਾਂਦਾ ਹੈ ਤਾਂ ਨਿੱਕੀ ਨੂੰ 10 ਨੂੰ ਹੋਣ ਵਾਲੇ ਸਾਹਿਲ ਦੇ ਵਿਆਹ ਦਾ ਪਤਾ ਇੱਕ ਕਾਮਨ ਫਰੈਂਡ ਥਰੂ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਹੀ ਨਿੱਕੀ ਕਹਿੰਦੀ ਹੈ ਕਿ ਤੂੰ ਕੋਈ ਵਿਆਹ ਨਹੀਂ ਕਰਨਾ ਕੱਲ, ਤੂੰ ਅੱਜ ਹੀ ਸ਼ਹਿਰ ਛੱਡ ਤੇ ਮੇਰੇ ਨਾਲ ਚੱਲ, ਮੈਂ ਤੇਰਾ ਵਿਆਹ ਕੱਲ ਨਹੀਂ ਹੋਣ ਦੇਣਾ। ਕੁਝ ਰਿਪੋਰਟਸ ਆ ਵੀ ਕਹਿੰਦੀਆਂ ਨੇ ਕਿ ਕਾਰ 'ਚ ਨਿੱਕੀ ਤੇ ਸਾਹਿਲ ਦੇ ਝਗੜੇ ਦੀ ਵਜ੍ਹਾ ਵਾਰ-ਵਾਰ ਪਲਾਨ ਚੇਂਜ ਹੋਣ ਦੇ ਨਾਲ-ਨਾਲ ਉਸ ਦੇ ਵਿਆਹ ਨੂੰ ਲੈ ਕੇ ਵੀ ਸੀ। ਕਿਹਾ ਜਾਂਦਾ ਹੈ ਕਿ ਉੱਥੇ ਨਿੱਕੀ ਸਾਹਿਲ ਨੂੰ ਧਮਕੀ ਵੀ ਦਿੰਦੀ ਹੈ ਕਿ ਜੇ ਤੂੰ ਵਿਆਹ ਲਈ ਨਾ ਨਾ ਕੀਤੀ ਤਾਂ ਮੈਂ ਸਾਡੇ ਵਿਆਹ ਦੇ ਪ੍ਰੂਫਸ ਵਿਆਹ 'ਚ ਆ ਕੇ ਸਭ ਨੂੰ ਦਿਖਾਉਂਗੀ। ਪਹਿਲਾਂ ਸਾਹਿਲ ਕਹਿੰਦਾ ਹੈ ਕਿ ਉਸਨੇ ਇਸ ਕਤਲ ਨੂੰ ਇਕੱਲੇ ਅੰਜਾਮ ਦਿੱਤਾ ਸੀ, ਪਰ ਫਿਰ ਪਤਾ ਲੱਗਦਾ ਹੈ ਕਿ ਇਸ 'ਚ ਸਾਹਿਲ ਦੇ ਪਿਤਾ ਦੇ ਨਾਲ ਇਸ ਸਭ 'ਚ ਹੋਰ ਲੋਕ ਵੀ ਸ਼ਾਮਲ ਹੁੰਦੇ ਨੇ। ਇਸੇ ਦੇ ਆਧਾਰ ਤੇ 18 ਫਰਵਰੀ ਨੂੰ ਹੋਰ ਗ੍ਰਿਫਤਾਰੀਆਂ ਹੁੰਦੀਆਂ ਨੇ। ਸਾਹਿਲ ਦੇ ਪਿਤਾ ਵਰਿੰਦਰ ਸਿੰਘ, ਸਾਹਿਲ ਦੇ ਦੋਸਤ ਅਮਰ ਤੇ ਲੋਕੇਸ਼ ਤੇ ਕਜ਼ਨਸ ਆਸ਼ੀਸ਼ ਤੇ ਨਵੀਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਨਵੀਨ ਤੇ 2018 ਨੂੰ ਹੀ ਇੱਕ ਛੇੜਛਾੜ ਦਾ ਮਾਮਲਾ ਦਰਜ ਹੋਇਆ ਹੁੰਦਾ ਹੈ। ਨਵੀਨ ਨੇ ਹੀ ਸਾਹਿਲ ਨੂੰ ਨਿੱਕੀ ਦੇ ਫੋਨ ਤੋਂ ਚੈਟ ਤੇ ਕਾਲ ਡਿਟੇਲਸ ਡਿਲੀਟ ਕਰਨ ਲਈ ਕਿਹਾ ਹੁੰਦਾ ਹੈ। ਅੱਗੇ ਜਾ ਕੇ ਇਹ ਵੀ ਖੁਲਾਸਾ ਹੁੰਦਾ ਹੈ ਕਿ ਸਾਹਿਲ ਦੇ ਪਿਤਾ ਤੇ 18 ਸਾਲ ਪਹਿਲਾਂ ਇੱਕ ਹੱਤਿਆ ਦਾ ਮਾਮਲਾ ਦਰਜ ਹੋਇਆ ਸੀ ਤੇ ਉਹ ਕੁਝ ਸਾਲ ਜੇਲ੍ਹ 'ਚ ਰਹਿ ਕੇ ਬਾਹਰ ਆਏ ਸਨ। ਉੱਥੇ ਹੀ ਸਾਹਿਲ ਦਾ ਕਜ਼ਨ ਨਵੀਨ Delhi ਪੁਲਿਸ 'ਚ ਕਾਂਸਟੇਬਲ ਹੁੰਦਾ ਹੈ, ਪਰ ਉਹਨੇ ਵੀ ਲਾਸ਼ ਟਿਕਾਣੇ ਲਾਉਣ 'ਚ ਮਦਦ ਕੀਤੀ ਹੁੰਦੀ ਹੈ। ਇਹ ਸਭ ਹੁਣ ਪੁਲਿਸ ਦੇ ਅੜਿੱਕੇ ਚੜ ਗਏ ਹੁੰਦੇ ਨੇ। ਇਸ ਸਭ ਦਾ ਫਾਈਨਲ ਆਊਟਕਮ ਅਜੇ ਆਉਣਾ ਬਾਕੀ ਹੈ, ਪਰ ਦੇਖੋ ਉਮਰ ਕੀ ਸੀ ਇਹਨਾਂ ਦੀ, 22 ਤੇ 24 ਸਾਲ। ਅਜੇ ਦੇਖੇ ਹੋਏ ਸੁਪਨੇ ਪੂਰੇ ਕਰਨੇ ਹੋਣਗੇ। ਸ਼ਾਇਦ ਰਿਸ਼ਤਾ ਨਿਭ ਵੀ ਜਾਂਦਾ ਜੇ ਸਾਹਿਲ ਦੇ ਘਰ ਦੇ ਸਾਥ ਦਿੰਦੇ, ਤੇ ਜੇ ਨਾ ਵੀ ਨਿਭਦਾ ਤਾਂ ਘੱਟੋ ਘੱਟ ਇਹ ਹਸ਼ਰ ਤਾਂ ਨਾ ਹੁੰਦਾ। ਜਿਹਨੂੰ ਇੱਕ ਵਕਤ ਤੇ ਇੰਨਾ ਪਿਆਰ ਕਰ ਲਓ, ਉਸ ਤੋਂ ਬਾਅਦ ਉਸ ਨੂੰ ਆਪਣੇ ਹੱਥੀਂ ਮਾਰਨਾ, ਇਹ ਕਿੱਦਾਂ ਕਰ ਲੈਂਦੇ ਨੇ? ਇਸ ਕੇਸ 'ਚ ਬੇਹੱਦ ਪੇਚੀਦਗੀਆਂ ਨੇ, ਬਹੁਤ ਪੇਚੀਦਗੀਆਂ, ਕਨਫਿਊਜ਼ਨਸ ਨਜ਼ਰ ਆਉਣਗੀਆਂ। ਬਹੁਤ ਸਾਰੀਆਂ ਗੱਲਾਂ ਤੇ ਅਲੱਗ-ਅਲੱਗ ਥਿਊਰੀਜ਼ ਨੇ, ਪਰ ਜਿੰਨੀ ਕਨਫਿਊਜ਼ਨ ਰਿਸ਼ਤਿਆਂ 'ਚ ਹੋ ਗਈ ਹੈ, ਉਨੀ ਕਿਤੇ ਵੀ ਨਹੀਂ। ਵਾਹਿਗੁਰੂ ਹੀ ਹਿੰਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ।